ਸਾਹਿਬ ਨੇ ਬਚਨ ਕੀਤੇ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਵਾ। ਪੰਜੇ ਮਹਾਬਲੀ ਦਾ ਅਰਥ ਹੈ ਪੰਜ ਵਿਕਾਰ। ਗੁਰੂ ਨੇ ਕਿਰਪਾ ਕਰਕੇ ਢੋ ਬਣਾ ਦਿੱਤਾ, ਜੁਗਤ ਬਣਾ ਦਿੱਤੀ, ਪੰਜੇ ਮਹਾਬਲੀ ਬੰਨ੍ਹ ਦਿੱਤੇ, ਪੰਜ ਵਿਕਾਰ। ਕਿਉਂਕਿ ਇਹਨਾਂ ਨੂੰ ਬੰਨ੍ਹਣ ਵਾਸਤੇ ਗੁਰੂ ਦੀ ਲੋੜ ਪੈਂਦੀ ਹੈ, ਆਪ ਨਹੀਂ। ਵਿਕਾਰਾਂ ਨੂੰ ਬੰਦਾ ਵੇਖ ਲੈਂਦਾ ਹੈ, ਪੰਜ ਵਿਕਾਰ ਨੇ ਜਿਹੜੇ, ਬੰਨ੍ਹ ਨਹੀਂ ਸਕਦਾ ਆਪ। ਸਤਿਗੁਰਾਂ ਨੇ ਕਿਹਾ ਇਹਦੇ ਵਾਸਤੇ ਤੈਨੂੰ ਗੁਰੂ ਦੀ ਸਹਾਇਤਾ ਚਾਹੀਦੀ। ਕੋਈ ਬੰਦਾ ਸੋਚ ਕੇ ਕਵੇ ਮੈਂ ਵਾਸ਼ਨਾ ਨੂੰ ਖਤਮ ਕਰ ਦਿਆਂਗਾ, ਸਾਰੀ ਉਮਰ ਗਵਾ ਦੇਗਾ, ਨਾਮੁਮਕਿਨ, ਨਹੀਂ ਹੋ ਸਕਦਾ। ਕੁਝ ਹੱਦ ਤੱਕ ਸੋਚ ਕੰਮ ਕਰਦੀ, ਉਹਦੇ ਤੋਂ ਅੱਗੇ ਪਹਿਲਾਂ ਮਾਰਦੇ ਹੀ ਸੋਚ ਨੂੰ ਨੇ, ਬੰਦੇ ਦੀ ਮੱਤ ਮਾਰਦੇ ਨੇ। ਕਾਮ ਤੇ ਕ੍ਰੋਧ ਕੀ ਕਰਦੇ ਨੇ? ਸਭ ਤੋਂ ਪਹਿਲਾਂ ਬੰਦੇ ਦੀ ਮੱਤ ਮਾਰ ਦਿੰਦੇ ਨੇ। ਮੱਤ ਮਾਰੀ ਗਈ ਤੇ ਬੰਦਾ ਸੋਚੇਗਾ ਕੀ? ਇਹਦੇ ਲਈ ਗੁਰੂ ਦੀ ਸਹਾਇਤਾ ਦੀ ਲੋੜ ਏ। ਪੰਜੇ ਬੱਧੇ ਮਹਾਬਲੀ। ਸਤਿਗੁਰੂ ਨੇ ਇੱਕ ਹੋਰ ਨਕਸ਼ਾ ਖਿੱਚਿਆ ਬਾਣੀ ਦੇ ਵਿੱਚ। ਸਾਹਿਬ ਕਹਿੰਦੇ, ਵਾਤ ਵੱਜਣ ਟਮਕ ਭੇਰੀਆਂ, ਮਲ ਲੱਥੇ ਲੈਂਦੇ ਫੇਰੀਆਂ। ਕਹਿੰਦੇ ਨੇ ਨਕਸ਼ਾ ਬੰਨ੍ਹ ਦਿੱਤਾ ਗੁਰੂ ਅਰਜਨ ਦੇਵ ਜੀ ਨੇ। ਕਹਿੰਦੇ ਕੁਸ਼ਤੀ ਹੋ ਰਹੀ ਹੈ, ਘੋਲ ਪਏ ਹੁੰਦੇ ਨੇ, ਪਹਿਲਵਾਨ ਪਏ ਫਿਰਦੇ ਨੇ। ਤੇ ਸਤਿਗੁਰੂ ਨੇ ਕਿਹਾ ਜਦੋਂ ਵੱਡੇ ਵੱਡੇ ਪਹਿਲਵਾਨ ਆਉਣ ਨਾ, ਤੇ ਜਿਹੜਾ ਮਾੜਾ ਮੋਟਾ ਵਿਚਾਰਾ ਪਹਿਲਵਾਨ ਹੈ, ਘਰ ਹੀ ਬਣਿਆ, ਖਾਣ ਲਈ ਖੁਰਾਕ ਹੈ ਨਹੀਂ, ਸੁੱਕੀ ਰੋਟੀ ਖਾਂਦਾ, ਉਹਨੂੰ ਕਹਿੰਦੇ ਛੋਟਾ ਜਿਹਾ ਪਹਿਲਵਾਨੜਾ। ਕਹਿੰਦੇ ਸਭ ਇਕੱਠੇ ਹੋਏ ਆਇਆ, ਸਾਰੇ ਲੋਕ ਇਕੱਠੇ ਹੋ ਕੇ ਆਏ, ਅਖਾੜਾ ਲੱਗ ਗਿਆ, ਕੁਸ਼ਤੀ ਹੋਣੀ ਸੀ। ਸਭ ਇਕੱਠੇ ਹੋਏ ਆਇਆ, ਘਰ ਜਾਸਣ ਵਾਟ ਵਟਾਇਆ। ਜਦੋਂ ਆਏ ਸਨ ਸਾਰੇ ਇੱਕੋ ਜਿਹੇ ਸਨ, ਸਾਰੇ ਪਹਿਲਵਾਨ, ਕਿਉਂਕਿ ਸਾਰਿਆਂ ਨੂੰ ਆਸ ਸੀ ਜਿੱਤ ਜਾਂਗੇ। ਪਰ ਜਦੋਂ ਵਾਪਸ ਮੁੜੇ ਘਰ ਜਾਸਣ, ਵਾਪਸ ਮੁੜੇ, ਅੱਧੇ ਹਾਰ ਗਏ, ਅੱਧੇ ਜਿੱਤ ਗਏ, ਮੂੰਹ ਬਦਲ ਗਏ, ਚਿਹਰੇ ਬਦਲ ਗਏ। ਘਰ ਜਾਸਨ ਵਾਟ ਵਟਾਇਆ। ਫਿਰ ਕਹਿੰਦੇ ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਇੱਥੇ ਇਸ ਧਰਤੀ ਤੇ ਗੁਰਮੁਖਾਂ ਨੇ ਤੇ ਕੁਝ ਖੱਟ ਲਿਆ, ਲਾਹਾ ਲੈ ਲਿਆ। ਤੇ ਬੜੀ ਪਿਆਰੀ ਗੱਲ ਕਹੀ ਗੁਰੂ ਅਰਜਨ ਦੇਵ ਜੀ ਨੇ, ਕਹਿਣ ਲੱਗੇ ਮਨਮੁਖ ਆਪਣਾ ਮੂਲ ਵੀ ਗਵਾ ਗਏ। ਮੂਲ ਦਾ ਅਰਥ ਹੈ ਰੱਬ ਵੱਲੋਂ ਜੋ ਕੁਝ ਦੇ ਕੇ ਘੱਲਿਆ ਗਿਆ ਸੀ ਨਾ ਵਧਾਉਣਾ, ਤੇ ਉਹਨੂੰ ਕੀ ਸੀ, ਕਹਿੰਦੇ ਉਹ ਵੀ ਗਵਾਚ ਗਿਆ ਵਿੱਚੋਂ। ਮੂਲ ਧਨ, ਜੇ ਤੁਸੀਂ ਹਿਸਾਬ ਪੜ੍ਹਿਆ ਹੋਵੇ ਥੋੜਾ ਜਿਹਾ ਵੀ ਸਕੂਲ ਵਿੱਚ, ਮੈਥ ਪੜ੍ਹਿਆ ਹੋਵੇ, ਉਹਦੇ ਵਿੱਚ ਇੱਕ ਸਬਜੈਕਟ ਹੈ ਉਹਦੇ ਵਿੱਚ ਇੱਕ ਲੈਸਨ ਆਉਂਦਾ, ਉਹਨੂੰ ਕਹਿੰਦੇ ਮੂਲ ਧਨ। ਇੱਕ ਹੁੰਦੀ ਏ ਵਿਆਜ। ਮੂਲ ਧਨ ਦੇ ਅਰਥ ਨੇ, ਮੂਲ ਦੇ ਅਰਥ ਨੇ ਜਿਹੜਾ ਧਨ ਬੰਦੇ ਕੋਲ ਆਪਣਾ ਹੁੰਦਾ, ਉਹ ਬਾਜ਼ਾਰ ਵਿੱਚ ਲਾ ਦਿੰਦਾ। ਜੇ ਤੇ ਉਹ ਵਪਾਰ ਠੀਕ ਕਰੇ, ਉਹ ਧਨ ਵੱਧ ਜਾਂਦਾ ਹੈ, ਤੇ ਜੋ ਆਲਸੀ ਹੋਵੇਗਾ ਉਹ ਆਪਣਾ ਮੂਲ ਧਨ ਵੀ ਖਾ ਜਾਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਮਨੁੱਖ ਨੂੰ ਇਸ ਸੰਸਾਰ ਵਿੱਚ ਭੇਜਿਆ ਮੂਲ ਧਨ ਦੇ ਕੇ। ਕਾਹਦਾ? ਸਵਾਸਾਂ ਦਾ ਧਨ, ਸਵਾਸ ਦੇ ਕੇ ਭੇਜਿਆ। ਹੁਣ ਇਹਦੀ ਮਰਜ਼ੀ ਹੈ ਸਵਾਸ ਕਾਹਦੇ ਵਿੱਚ ਇਹਨੇ ਬਿਤਾਉਣੇ ਨੇ, ਕਿਹੜੇ ਪਾਸੇ ਲਾਉਣੇ ਨੇ। ਜੇ ਤੇ ਇੱਕ ਇੱਕ ਸਾਹ ਦੇ ਨਾਲ ਜਾਂ ਯਾਦ ਵਿੱਚ ਜਿਉਣਾ ਤੇ ਇਹਨਾਂ ਦਾ ਮੁੱਲ ਬੜਾ ਵੱਧ ਜਾਏਗਾ। ਜੇ ਇੱਕ ਇੱਕ ਸਵਾਸ ਨਾਲ ਕਿਸੇ ਦੀ ਨਿੰਦਿਆ ਕਰਨੀ ਹੈ, ਕਿਸੇ ਦਾ ਦੁੱਖ ਕਰਨਾ ਹੈ ਜਾਂ ਹੋਰ ਰਾਵਾਂ ਤੇ ਗਵਾ ਦੇਣੇ ਨੇ, ਫਿਰ ਇਹਦਾ ਮੂਲ ਗਵਾਚ ਗਿਆ। ਕਹਿੰਦੇ ਮਨਮੁਖ ਚੱਲੇ ਮੂਲ ਗਵਾਏ ਜੀਓ। ਫਿਰ ਕਹਿੰਦੇ ਵਾਤ ਵੱਜਨ ਟਮਕ ਭੇਰੀਆਂ ਮੱਲ ਲੱਥੇ, ਮੱਲ ਦੇ ਅਰਥ ਨੇ ਪਹਿਲਵਾਨ, ਲੈਂਦੇ ਫੇਰੀਆਂ, ਪਹਿਲਵਾਨ ਫਿਰਦੇ ਸਨ ਉਸ ਅਖਾੜੇ ਵਿੱਚ। ਕਹਿੰਦੇ ਨੇ ਮੈਂ ਵੀ ਉੱਥੇ ਗਿਆ, ਮੈਂ ਵੇਖਿਆ ਮੇਰੇ ਤੋਂ ਸਾਰੇ ਵੱਡੇ ਨੇ, ਕਿਵੇਂ ਕਰੀਏ, ਇਹਨਾਂ ਤੇ ਢਾਹ ਜਾਣਾ। ਮੱਲ ਲੱਥੇ ਲੈਂਦੇ ਫੇਰੀਆਂ, ਨੇਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਮੈਂ ਬੇਨਤੀ ਕਰ ਰਿਹਾ ਸੀ, ਜਿੰਨਾ ਚਿਰ ਪਹਿਲਵਾਨ ਦਾ ਉਸਤਾਦ ਨਹੀਂ, ਤਾਕਤ ਭਾਵੇਂ ਕਿੰਨੀ ਹੋਵੇ ਕੁਸ਼ਤੀ ਨਹੀਂ ਜਿੱਤ ਸਕਦਾ। ਉਹਦਾ ਉਸਤਾਦ ਨਹੀਂ, ਉਸਤਾਦ ਕੋਲ ਹੋਵੇ ਜਦੋਂ ਪਹਿਲਵਾਨ ਘੁਲਦਾ ਹੈ ਤੇ ਉਹ ਬਾਹਰੋਂ ਇਸ਼ਾਰਾ ਕਰਦਾ ਉਂਗਲਾਂ ਨਾਲ ਵੀ ਹੁਣ ਤੂੰ ਇਹ ਦਾਅ ਖੇਡ, ਹੁਣ ਤੂੰ ਇਹ ਦਾਅ ਖੇਡ। ਜ਼ਿੰਦਗੀ ਦੀ ਘੋਲ ਜਿਹੜਾ ਹੈ ਇਹਦੇ ਵਿੱਚ ਵੀ ਜਿੰਨਾ ਚਿਰ ਗੁਰੂ ਨੂੰ ਨਾਲ ਲੈ ਕੇ ਨਾ ਤੁਰੇ, ਤਾਕਤ ਬੰਦਾ ਜਿੰਨੀ ਮਰਜ਼ੀ ਲਾ ਜਾਏ ਜਿੱਤ ਕੋਈ ਨਹੀਂ ਆਉਂਦੀ। ਤਾਕਤ ਤੋਂ ਨਾਲ ਜਿੱਤ ਨਹੀਂ, ਗੁਰੂ ਦੇ ਸਹਾਰੇ ਨਾਲ, ਗੁਰੂ ਦੀ ਜੁਗਤ ਨਾਲ ਜਿੱਤ ਹੈ। ਬੇਨਤੀ ਕਰ ਰਿਹਾ ਸੀ, ਸਾਹਿਬ ਕਹਿੰਦੇ ਨੇ ਗੁਰੂ ਨੇ ਕਿਰਪਾ ਕਰਕੇ ਮੇਰੀ ਜ਼ਿੰਦਗੀ ਵਿੱਚ ਪੰਜੇ ਬੱਧੇ ਮਹਾਂਬਲੀ ਕਰ ਸੱਚਾ ਢੋਵਾ, ਆਪਣੇ ਚਰਨ ਜਪਾਇਨ ਵਿੱਚ ਦਇਓ ਖੜੋਵਾ, ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਵਾ। ਥੋੜਾ ਜਿਹਾ ਵਿਸ਼ਾ ਗੁਰਬਾਣੀ ਦਾ ਲਿਆ ਸੀ ਕਿ ਤਨ ਤੇ ਮਨ ਅਰੋਗ ਕਿਵੇਂ ਹੋਣ, ਨਾਮ ਨਾਲ ਕਹਿੰਦੇ ਤੂੰ ਅਰੋਗ ਹੋ ਸਕਣਾ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਰੋਵਾ, ਦਿਨ ਰੈਣ ਨਾਮ ਧਿਆਏ ਦਾ ਫਿਰ ਪਾਏ ਨਾ ਮੋਵਾ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਵਾ।